ਭੈਣੋ, ਅੱਜ ਤੋਂ ਨਾਮ ਜਪਣਾ ਸ਼ੁਰੂ ਕਰ ਦਿਓ। ਭੈਣੋ, ਇਸ ਵੀਡੀਓ ਨੂੰ ਹਰ ਇੱਕ ਭੈਣ ਤੱਕ ਸ਼ੇਅਰ ਕਰਿਓ, ਕਿਉਂਕਿ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਐਸੇ ਬਚਨ ਕਹੇ ਨੇ। ਮਹਾਰਾਜ ਕਹਿੰਦੇ, ਜਿਹੜੀਆਂ ਇਸਤਰੀਆਂ ਦੇ ਹਿਰਦੇ ਦੇ ਵਿੱਚ ਨਾਮ ਨਹੀਂ ਹੁੰਦਾ ਨਾ, ਉਹ ਕਦੇ ਵੀ ਮਾਂ ਨਹੀਂ ਬਣ ਸਕਦੀਆਂ। ਤੇ ਅੱਜ ਤੁਸੀਂ ਇਸ ਗੱਲ ਨੂੰ ਅਜਮਾ ਕਰਕੇ ਵੇਖ ਲਓ। ਬਹੁਤ ਇਸਤਰੀਆਂ ਇਹੋ ਜਿਹੀਆਂ ਨੇ ਜਿਹੜੀਆਂ ਅੱਜ ਮਾਂ ਬਣਨ ਨੂੰ ਤਰਸਦੀਆਂ ਪਈਆਂ ਨੇ, ਪਰ ਉਹਨਾਂ ਦੀ ਕੁੱਖ ਨੂੰ ਭਾਗ ਨਹੀਂ ਲੱਗਦੇ। ਇਹ ਕਿਤੇ ਨਾ ਕਿਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਨ ਨੇ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਹ ਕਿਹਾ ਕਿ ਜਿਹੜੀਆਂ ਔਰਤਾਂ ਨਾਮ ਨਹੀਂ ਜਪਦੀਆਂ ਨਾ, ਉਹਨਾਂ ਦੀ ਕੁੱਖ ਸੁੰਨੀ ਰਹਿ ਜਾਵੇ। ਮਹਾਰਾਜ ਕਹਿੰਦੇ, ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਕਹਿੰਦੇ ਉਹ ਮਾਂ ਬਾਂਝ ਰਹਿ ਜਾਵੇ, ਭਾਵ ਉਸ ਕੁੱਖ ਨੂੰ ਕਦੇ ਭਾਗ ਨਾ ਲੱਗੇ, ਉਸ ਕੁੱਖ ਦੇ ਵਿੱਚੋਂ ਧੀ ਪੁੱਤ ਨਾ ਜੰਮੇ, ਜਿਸ ਮਾਂ ਦੇ ਹਿਰਦੇ ਦੇ ਵਿੱਚ ਨਾਮ ਨਾ ਹੋਵੇ। ਸੋ ਭੈਣੋ, ਅੱਜ ਤੋਂ ਤੁਸੀਂ ਨਾਮ ਜਪਣਾ ਸ਼ੁਰੂ ਕਰ ਦਿਓ, ਕਿਉਂਕਿ ਜੇ ਤੁਹਾਡੇ ਹਿਰਦੇ ਦੇ ਵਿੱਚ ਨਾਮ ਹੋਵੇਗਾ ਤੇ ਤੁਹਾਡੀ ਕੁੱਖ ਦੇ ਵਿੱਚੋਂ ਇੱਕ ਸੰਤ ਮਹਾਂਪੁਰਸ਼, ਇੱਕ ਯੋਧਾ ਵੀਰ ਪੈਦਾ ਹੋਵੇਗਾ। ਤੇ ਜੇ ਇਸ ਹਿਰਦੇ ਦੇ ਵਿੱਚ ਨਾਮ ਨਾ ਹੋਇਆ ਤੇ ਇਸ ਕੁੱਖ ਦੇ ਵਿੱਚੋਂ ਵੀ ਸ਼ੈਤਾਨ ਹੀ ਪੈਦਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।